ਆਪਾ ਦਰਬਾਰ ਸਾਹਿਬ ਜਾਣੇ ਆ ਨਾ ਅੰਦਰ ਨਮਸਕਾਰ ਕਰਦੇ ਆ ਤੇ ਸੰਗਤਾਂ ਪਿੱਛੇ ਪ੍ਰਕਰਮਾ ਤੋਂ ਬਾਅਦ ਜਲਦਾ ਚੂਲਾ ਲੈਣੀਆਂ ਜੀ ਉਹ ਜਗ੍ਹਾ ਨੂੰ ਕਹਿੰਦੇ ਹਰ ਕੀ ਪੌੜੀ ਜੀ ਬਿਲਕੁਲ ਔਰ ਜਦੋਂ ਤੁਸੀਂ ਜਲ ਛੱਕ ਕੇ ਤੁਸੀਂ ਨੋਟ ਕਰਿਓ ਉੱਪਰ ਵੱਲ ਨੂੰ ਦੇਖਿਓ ਤੇ ਇੱਕ ਸੂਰਜ ਦਾ ਨਿਸ਼ਾਨ ਬਣਿਆ ਹੋਇਆ ਹੂੰ ਉਹ ਉਹ ਦਿਖਣ ਚ ਸੂਰਜ ਦਾ ਨਿਸ਼ਾਨ ਲੱਗਦਾ ਪਰ ਉਹ ਦੇਵੀ ਤਾਕਤਾਂ ਦਾ ਪ੍ਰਤੀਕ ਹੈ ਜਦੋਂ ਗੁਰੂ ਅਰਜਨ ਸਾਹਿਬ ਸੇਵਾ ਕਰਾ ਰਹੇ ਸੀ ਨਾ ਤੇ ਸੰਗਤ ਨੇ ਆ ਕੇ ਇੱਕ ਗੱਲ ਕਹੀ ਗੁਰੂ ਅਰਜਨ ਸਾਹਿਬ ਨੂੰ ਕਹਿੰਦੇ ਮਹਾਰਾਜ ਇੱਕ ਬੜੀ ਵੇ ਲਖਣ ਦੀ ਗੱਲ ਦੇਖਣ ਨੂੰ ਮਿਲੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਵੀ ਕੀ ਦੇਖਿਆ ਕਹਿੰਦੇ ਜੀ ਸੇਵਾ ਚੱਲ ਰਹੀ ਆ ਇੱਕ ਜੀ ਐਸਾ ਵੇਖਿਆ ਜਿਹੜਾ ਸੇਵਾ ਕਰ ਰਿਹਾ ਪਰ ਉਹਦੇ ਪੈਰ ਧਰਤੀ ਦੇ ਨਹੀਂ ਹੈਗੇ ਹੂੰ ਕਹਿੰਦੇ ਜੀ ਫੇਰ ਕਹਿੰਦੇ ਜੀ ਉਹਨਾਂ ਨੇ ਸਿਰ ਤੇ ਬਾਟਾ ਵੀ ਚੱਕਿਆ ਪਰ ਉਹਦਾ ਬਾਟਾ ਉਹਦੇ ਸਿਰ ਤੇ ਨਹੀਂ ਗੁਰੂ ਅਰਜਨ ਸਾਹਿਬ ਨੇ ਦੋਨੋਂ ਦਰਸ਼ਨ ਕੀਤੇ ਨਮਸਕਾਰ ਕੀਤੀ ਕਹਿੰਦੇ ਮਹਾਰਾਜ ਨਮਸਕਾਰ ਕਹਿੰਦੇ ਪ੍ਰਮਾਤਮਾ ਆਪ ਹਰੀ ਆਪ ਇਸ ਸਥਾਨ ਦੀ ਸੇਵਾ ਪਿਆ ਕਰਦਾ ਉਹ ਹਰ ਕੀ ਪੌੜੀਆਂ ਜਿਹੜੀ ਬਣਾਉਣ ਦੀ ਸੇਵਾ ਉਸ ਹਰੀਵੱਲ ਹੋਈ ਹੈ ਇਸ ਕਰਕੇ ਉਸ ਸਥਾਨ